ਕੋਈ ਅੰਚਨਾ ਕਰੀ ਪ੍ਰੋਸੀਜਰ ਹੈਗਾ ਜਿਹਨਾਂ ਨਾਲ ਧੱਕਾ ਹੋਇਆ ਬਾਅਦ ਮੇਰੀ ਵੀ ਉੱਚੀ ਹੋ ਸਕਦੀ ਹੈ ਇਹ ਤੁਹਾਨੂੰ ਲੱਗਦਾ ਨਾ ਤੁਹਾਡੀ ਸੈਲਫ ਰਿਸਪੈਕਟ ਹੈ ਤਾਂ ਸਾਡੀ ਸੈਲਫ ਰਿਸਪੈਕਟ ਹੀ ਨਹੀਂ ਹੋਈ ਹੈ ਉਹ ਕਰਨੇ ਕਰ ਲੋ ਬਿਲਕੁਲ ਠੀਕ ਹੈ ਹਾਂ ਕੋਈ ਤੁਸੀਂ ਕਰਨਾ ਨਾ ਮੈਂ ਤੁਹਾਨੂੰ ਕਹਿੰਨੀ ਕਿ ਰਹਾ ਕੋਈ ਤੁਸੀਂ ਕਰਨਾ ਕਰ ਲੋ ਉਹ ਵੀ ਜਿਹੜੀ ਕਲਪਤੀ ਲਈ ਗਈ ਹੈ ਉਹ ਵੀ ਦਰਦ ਤੇ ਫਰੈਂਚ ਕਰੇ ਹੋ ਮੈਂ ਐਕਸ਼ਨ ਟਿੱਕਰ ਦੀਵਾ ਕੰਪਲੇਨ ਮੈਂ मेरे तो allegation नहीं है, मेरे तो allegation नहीं है, उसने करे उसने, उसने करे उसने, उसने ਕਿ ਕਰਾ ਲਈ ਤਾਂ ਮਜਬੂਰੀ ਨਹੀਂ ਮਜਬੂਰੀ ਸਪੀਕਰ ਲੈਤੀ ਹੈ ਜੀ ਮਜਬੂਰੀ ਕਿਉਂ ਸਪੀਕਰ ਦੀ ਕਿੱਥੇ ਹੁੰਦੀ ਆ ਜਾਂ ਚੱਤ ਨਹੀਂ ਹੈ ਨਹੀਂ ਕਿੱਥੇ ਜਾਂ ਚੱਤ ਲੈ ਲਓ ਜੀ ਮੈਂ ਦੇ ਦੂੰਗਾ ਨਹੀਂ ਕਿੱਥੇ ਜਾਂ ਚੱਤ ਹੁੰਦੀ ਹੈ ਸਪੀਕਰ ਹੁੰਦੀ ਹੈ ਜੀ ਸਾਡੇ ਤੋਂ ਪਰਮਿਸ਼ਨ ਲੈਂਦੇ ਆ ਜਿੱਥੇ ਸਪੀਕਰ ਹੁੰਦੀ ਹੈ ਹੁੰਦੀ ਹੈ ਕੋਈ ਉਹ ਇਲੈਕਸ਼ਨ ਹੋ ਰਹੀ ਹੈ ਇਹ ਹੁੰਦੀ ਹੈ ਇਹ ਤੁਸੀਂ ਤੱਕਾ ਕਰ ਰਹੇ ਹੋ ਡਿਪਟੀ ਸਾਹਿਬ ਇਹ ਇਲੈਕਸ਼ਨ ਡਿਪਟੀ ਸਾਹਿਬ ਤੁਸੀਂ ਤੱਕਾ ਕਰ ਰਹੇ ਹੋ ਤੁਸੀਂ ਲੋਕਾਂ ਦੀ ਆਵਾਜ਼ ਨੂੰ ਦੱਬਣ ਦੀ ਕੋਸ਼ਿਸ਼ ਕਰ ਰਹੇ ਹੋ ਦੇਖੋ ਮੇਰੀ ਗੱਲ ਸੁਣੋ ਅਸੀਂ ਤੁਹਾਨੂੰ ਹੱਥ ਜੋੜ ਕੇ ਬੇਨਤੀ ਕਰਦੇ ਆ ਮੈਂ ਵੀ 10 ਵਾਰ ਹੱਥ ਜੋੜ ਕੇ ਬੇਨਤੀ ਕਰ ਲਈ ਜਿੰਨਾ ਕਦੋਂ ਅਸੀਂ ਡੀਆਰ ਸਾਹਿਬ ਨਾਲ ਸਾਡੀ ਗੱਲ ਹੋ ਗਈ ਪੰਜ ਬੰਦੇ ਚੱਲੋ ਤੁਹਾਨੂੰ ਮਿਲਾ ਦਿੰਦੇ ਆ ਤੁਸੀਂ ਆਮ ਲੋਕਾਂ ਨੂੰ ਪਲੀਜ਼ ਤੰਗ ਨਾ ਕਰੋ ਕਿਹੜੇ ਲੋਕਾਂ ਦੇ ਲੋਕ ਹੀ ਨੇ ਜਿਨ੍ਹਾਂ ਦਾ ਤੁਸੀਂ ਰਾਹ ਰੋਕਿਆ ਜਿਨ੍ਹਾਂ ਨੂੰ ਤੁਸੀਂ ਰਾਹ ਰੋਕੀ ਖੜੇ ਹੋ ਕਿੰਨਾ ਦਾ ਰਾਹ ਰੋਕੀ ਖੜੇ ਹੋ ਬੇਨਤੀ ਆ ਜਿਹੜੇ ਲੰਘਦੇ ਨੇ ਉਹਨਾਂ ਜਿੰਨਾ ਲੋਕਾਂ ਨਾਲ ਤਕਰਾ ਹੋਇਆ ਇੰਨੇ ਲੋਕਾਂ ਨਾਲ ਧੱਕਾ ਹੋਇਆ ਡੀਆਰ ਨੂੰ ਪੁੱਛੋ ਪਿੱਛੇ ਕੋਈ ਪ੍ਰੋਸੀਜਰ ਹੈਗਾ ਜਿਨ੍ਹਾਂ ਨਾਲ ਧੱਕਾ ਹੋਇਆ ਕੀ ਬਾਜ ਮੇਰੀ ਵੀ ਉੱਚੀ ਹੋ ਸਕਦੀ ਹੈ ਜਿੰਨੀ ਮਰਜ਼ੀ ਕਰ ਲੋ ਹਾਂ ਤੁਸੀਂ ਵੀ ਕਰ ਲੋ ਜਿੰਨੀ ਮਰਜ਼ੀ ਕਰ ਲੋ ਤੁਸੀਂ ਵੀ ਕਰ ਲੋ ਪਲੀਜ਼ ਹੁਣ ਮੇਰੀ ਬੇਨਤੀ ਮੰਨ ਲਓ ਤੁਸੀਂ ਮੇਰੀ ਬੇਨਤੀ ਤੁਸੀਂ ਮੰਨ ਲਓ ਪਲੀਜ਼ ਠੀਕ ਹੈ ਨਾ ਕਾਈਂਡਲੀ ਜੇ ਪੀਸਫੁਲ ਹੀ ਬੈਠੇ ਹੋ ਬੈਠੇ ਰਹੋ ਸਪੀਕਰ ਦੀ ਉਰੇ ਪਰਮਿਸ਼ਨ ਨਹੀਂ ਹੈ ਨਹੀਂ ਤੁਸੀਂ ਤੁਸੀਂ ਜਾਣ ਪੁੱਛ ਕੇ ਤੁਹਾਡੇ ਨਾਲ ਰੋਸ ਹੋਇਆ ਅਸੀਂ ਡੀਆਰ ਸਾਹਿਬ ਨੂੰ ਤੁਹਾਨੂੰ ਮਿਲਾ ਦਿੰਦੇ ਹਾਂ ਕੋਈ ਪੰਜ ਜਣੇ ਚੱਲੋ ਆਫਿਸ ਉਹ ਬੈਠੇ ਨੇ ਤੁਹਾਨੂੰ ਮਿਲਾ ਦਿੰਦੇ ਹਾਂ ਤੁਸੀਂ ਐਪਲੀਕੇਸ਼ਨ ਦਿੱਤੀ ਹੋਈ ਹੈ ਜੀ ਕਿੰਨੇ ਦਿਨ ਹੋ ਗਏ ਨੇ ਅਸੀਂ ਕੋਈ ਦਿੱਤੀ ਸਾਹਿਬ ਅਸੀਂ ਕੋਈ ਉਹ ਵੀ ਟੋਟਾ ਅਸੀਂ ਪ੍ਰੋਸੀਜਰ ਅਸੀਂ ਪ੍ਰੋਸੀਜਰ ਆਪਣਾ ਪੂਰਾ ਕੀਤਾ ਹੈ ਜਿਹੜਾ ਬੰਦਾ ਮੇਰੇ ਨਾਲ ਜਿਹੜੇ ਲੈਜੇ ਦੀ ਗੱਲ ਕਰਦਾ ਉਹਦੇ ਨਾਲ ਮੈਂ ਉਹ ਲੈਜੇ ਦੀ ਗੱਲ ਕਰਦਾ ਮੈਂ ਦਮਕਾਂ ਨਹੀਂ ਮਾਰਦਾ ਮੈਂ ਮੈਂ ਤੁਹਾਡੇ ਨਾਲ ਅਸੀਂ ਤੁਹਾਨੂੰ ਹਾਂ ਚੀ ਕੀ ਬੋਲ ਰਹੇ ਹੋ ਫਿਰ ਉੱਚੀ ਕੀ ਬੋਲ ਰਹੇ ਹੋ ਤੁਸੀਂ ਮੈਂ ਤੇ ਸਾਹਮਣੇ ਹੀ ਤੁਹਾਡੇ ਖੜਾ ਉੱਚੀ ਬੋਲਣਾ ਫਿਰ ਬੋਲ ਲਓ ਤੁਸੀਂ ਉੱਚੀ ਕਿਉਂ ਬੋਲਦੇ ਜਿਹੜਾ ਬੰਦਾ ਜਿਹੜਾ ਬੰਦਾ ਜਿਹੜਾ ਲੈਜੇ ਤੇ ਮੇਰੇ ਨਾਲ ਗੱਲ ਕਰੂਗਾ ਉਹਦੇ ਨਾਲ ਮੈਂ ਉਹੀ ਲੈਜੇ ਚ ਗੱਲ ਕਰੂੰਗਾ ਤੁਸੀਂ ਜਿਹੜੇ ਮਰਜ਼ੀ ਲੈਜਾ ਬੰਦਾ ਮੇਰੇ ਨਾਲ ਜਿਹੜੇ ਲੈਜੇ ਚ ਗੱਲ ਕਰੂਗਾ ਉਹਦੇ ਨਾਲ ਮੈਂ ਉਹੀ ਲੈਜੇ ਚ ਗੱਲ ਕਰੂੰਗਾ ਲੈਜੇ ਚ ਗੱਲ ਕਰੋ ਪਰ ਤੁਹਾਡਾ ਜਿਹੜਾ ਹੈਗਾ ਆ ਤੁਹਾਡਾ ਲੈਜਾ ਤੁਸੀਂ ਚਲੋ ਜੀ ਇੱਕ ਤੁਸੀਂ ਇੱਕ ਮਲਾ ਜਮੋ ਤੁਹਾਡਾ ਲੈਜਾ ਜਿਹੜਾ ਹੈਗਾ ਆ ਉਹ ਮਲਾ ਜਮ ਵਾਲਾ ਹੋਣਾ ਚਾਹੀਦਾ ਹੈ ਹੈਗੇ ਮਲਾਜ਼ਮਾਂ ਨੂੰ ਤੁਸੀਂ ਉੱਚੀ ਬੋਲੋਗੇ ਉੱਚੀ ਬੋਲੋਗੇ ਤੁਸੀਂ ਖੰਭੀ ਕਰਦੇ ਮੈਂ ਤੁਹਾਡੇ ਕੋਲ ਆ ਕੇ ਖੜਾ ਮੈਂ ਜਿਹੜੇ ਲੈ ਲੀ ਦੀ ਮਾਇਆ ਕਰਦੇ ਤੁਸੀਂ ਕਰੋ ਤੁਸੀਂ ਸਾਡੇ ਦਾ ਤੱਕਾ ਕਰੋਗੇ ਮੈਂ ਨਹੀਂ ਤੱਕਾ ਕਰ ਰਿਹਾ ਜੀ ਛੋਟਾ ਸਪੀਕਰ ਨਹੀਂ ਲੱਗੂਗਾ ਜੀ ਸਪੀਕਰ ਨਹੀਂ ਲੱਗੂਗਾ ਜੀ ਨਹੀਂ ਤੱਕਾ ਹੈ ਨਾ ਤੁਹਾਡਾ ਹਾਂਜੀ ਤੱਕਾ ਨਹੀਂ ਆ ਜੀ ਰੂਲ ਹੈ ਰੂਲ ਹੈ ਜੀ ਰੂਲ ਕਿਹੜਾ ਆ ਸਪੀਕਰ ਨਹੀਂ ਲੱਗੂਗਾ ਜੀ ਨਹੀਂ ਰੂਲ ਕਿਹੜਾ ਸਪੀਕਰ ਲਾਉਣ ਤੋਂ ਪਹਿਲਾਂ ਡੀਸੀ ਸਾਹਿਬ ਦੀ ਪਰਮਿਸ਼ਨ ਲੈਣੀ ਹੈ ਇਹ ਸੁਣੋ ਇਹ ਰੂਲ ਹੈ ਜੀ ਇਹ ਰੂਲ ਹੈ ਦੋ ਨੰਬਰ ਦੇ ਇਲੈਕਸ਼ਨ ਹੋਈ ਰੂਲ ਪਰਮਿਸ਼ਨ ਚਾਹੀਦੀ ਹੈ ਸਾਹਿਬ ਰੂਲ ਰਖਾਣ ਮੱਝਰੇ 50 ਜਨਾਨੀ ਕੁੱਟੀ ਹੋਈ ਆ ਪਰ ਚੌਂਦੀ ਉਹ ਰੂਣਾ ਕੱਲ ਦਾ ਸੈਦਪੁਰੇ ਪੰਜ ਕੁੱਟਿਆ ਹੋਇਆ ਹਸਪਤਾਲ ਪਿਆ ਕੋਈ ਕਾਰਵਾਈ ਨਹੀਂ ਉਹ ਰੂਣਾ 751 ਇੱਕ ਤਰਫਾ ਹੋ ਰਹੀਆਂ ਨੇ ਤੁਹਾਡੇ ਵੱਲੋਂ ਉਹ ਰੂਣੇ ਰੂਣਾ ਤੇ ਆਓਗੇ ਮੈਂ ਵੀ ਵਕੀਲ ਐ ਕੋਈ ਗੱਲ ਨਹੀਂ ਫੇਰ ਇਸ ਕਰਕੇ ਮੈਨੂੰ ਇਹ ਮੈਨੂੰ ਰੂਲ ਨਾ ਸਿਖਾਓ ਮੈਂ ਉਦਾਸ ਰਹਿ ਕੇ ਮੈਂ ਉਦਾਸ ਰਹਿ ਕੇ ਕੰਮ ਕਰਦਾ ਆ ਔਰ ਮੈਨੂੰ ਇਹ ਤੁਸੀਂ ਕਹੋ ਪੀ ਉੱਚੀ ਆਵਾਜ਼ ਨਾਲ ਮੈਨੂੰ ਦਬਾ ਲਓਗੇ ਮੈਂ ਨਹੀਂ ਦਬਦਾ ਉਸੀ ਦਵਾ ਰਹੇ ਹੋ ਤੁਹਾਨੂੰ ਨਹੀਂ ਨਹੀਂ ਜੀ ਬਿਲਕੁਲ ਨਹੀਂ ਦਵਾ ਰਹੇ ਅਜੀ ਖੋਪਰ ਡਿਪਟੀ ਸਾਹਿਬ ਕਹਿ ਕੇ ਗੱਲ ਕਰਦੇ ਮੈਂ ਵੀ ਤੁਹਾਨੂੰ ਨਾਗਰਾ ਸਾਹਿਬ ਕਹਿ ਰਹੀ ਆ ਮੇਰੀ ਗੱਲ ਸੁਣੋ ਡੋਟ ਟ੍ਰਾਈ ਟੂ ਟਵਿਸਟ ਗੱਲਾਂ ਨੂੰ ਟਵਿਸਟ ਨਾ ਕਰੋ ਟਵਿਸਟ ਨਾ ਕਰੋ ਟਵਿਸਟ ਨਹੀਂ ਕਰਦੇ ਜੋ ਤੁਸੀਂ ਕਰਨ ਦੀ ਕੋਸ਼ਿਸ਼ ਕੀਤੀ ਹੈ ਮੈਂ ਉਹਦਾ ਜਵਾਬ ਦੇ ਦਿਆ ਚਲੋ ਠੀਕ ਹੈ ਮੈਂ ਇੱਕ ਚੁਣਿਆ ਹੋਇਆ ਨਮਾਇੰਦਾ ਤੁਹਾਨੂੰ ਉਹਦਾ ਵੀ ਨਹੀਂ ਪਤਾ ਤੁਸੀਂ ਕਹਿ ਦੀ ਯਾਰ ਬੈਠੇ 6 ਮਹੀਨੇ ਹੋ ਗਏ ਮੈਨੂੰ ਮੇਰਾ ਜਿੱਥੋਂ ਪਤਾ ਕਰਨਾ ਕਰ ਲਿਓ ਮੈਂ ਗੋਲ ਮੋਲ ਗੱਲਾਂ ਨਹੀਂ ਕਰਦਾ ਠੀਕ ਹੈ ਨਾ ਗੋਲ ਮੋਲ ਗੱਲਾਂ ਨਹੀਂ ਕਰਦਾ ਤੁਹਾਨੂੰ ਦੱਸਾਂ ਫਿਰ ਠੀਕ ਹੈ ਨਾ ਹਾਂ ਦੱਸ ਦਿਓ ਜੀ ਦੱਸ ਉਹ ਟੇ ਕੋਨੇ ਲੋਕ ਹੋ ਕੇ ਜਾਂਦੇ ਨੇ ਇੱਕ ਪਾਰਟੀ ਦੀ ਫੇਵਰ ਕਰਦੇ ਹੋ ਤੁਸੀਂ ਇੱਕ ਪਾਰਟੀ ਦੀ ਸ਼ਰ੍ਹਾਂ ਫੇਵਰ ਕਰਦੇ ਠੀਕ ਹੈ ਜਿਹੜੀ ਇੱਥੇ ਮੇਰੀ ਜੋ ਬਾਈ ਨੇਮ ਕੰਪਲੇਂਟ ਦੇਣੀ ਆ ਉਹ ਦੋ ਵੀ ਵੈਰੀਫਾਈ ਦੱਸ ਮੈਨੂੰ ਜਿਹੜਾ ਐਲੀਗੇਸ਼ਨ ਤੁਸੀਂ ਮੇਰੇ ਤੇ ਔਨ ਰਿਕਾਰਡ ਲਾ ਰਹੇ ਹੋ ਨਾ ਠੀਕ ਹੈ ਨਾ ਔਨ ਰਿਕਾਰਡ ਲਾ ਰਹੇ ਹੋ ਹੁਣ ਐਪਲੀਕੇਸ਼ਨ ਕੰਪਲੇਂਟ ਦਿਓ ਠੀਕ ਹੈ ਨਾ ਵਿਦ ਫੈਕਸ ਕੰਪਲੇਂਟ ਦਿਓ ਠੀਕ ਹੈ ਜੀ ਹਾਂ ਦੇ ਦਿਓ ਦੇ ਦਿਓ ਜੇ ਤੁਹਾਡੀ ਗੱਲ ਆਊਗੀ ਦੇ ਦਿਓ ਜੀ ਗੱਲ ਨਹੀਂ ਹੁਣ ਤੁਹਾਡੇ ਕੋਲ ਆ ਹੀ ਗਈ ਗੀ ਜਿਹੜੇ ਕੰਪਲੇਂਟ ਦੇ ਦੇਓ ਜਿਹੜੇ ਲੋਕਾਂ ਨੂੰ ਕਹਿੰਦੇ ਨੇ ਕੰਪਲੇਂਟ ਦੋ ਪਬਲੀਕਲੀ ਨਾ ਨਾ ਉਤਰੀ ਜਾਓ ਜੇ ਤੁਸੀਂ ਯੂ ਹੈਵ ਫੈਕਟਸ ਜੇ ਤੁਸੀਂ ਯੂ ਹੈਵ ਦਾ ਫੈਕਟਸ ਗੀਵ ਅ ਕੰਪਲੇਨ ਗੀਵ ਅ ਕੰਪਲੇਨ ਜੇ ਤੁਸੀਂ ਹੈਵ ਦਾ ਫੈਕਟਸ ਦੇਖੋ ਜਿਹੜੀ ਇਹ ਵਰਤੀ ਹੈ ਨਾ ਇਹ ਤੁਹਾਨੂੰ ਲੋਕਾਂ ਦੇ ਨਾਲ ਚੰਗੇ ਵਿਵਹਾਰ ਵਾਸਤੇ ਦਿੱਤੀ ਜੰਗੀ ਵਿਵਹਾਰ ਵਾਸਤੇ ਦਿੱਤੀ ਹੈ ਜੀ ਪਰ ਤੁਸੀਂ ਨਾ ਵਰਦੀ ਦੇ ਉੱਪਰ ਮੇਰੇ ਕੋਲ ਸੈਲਫ ਰਿਸਪੈਕਟ ਹੈ ਜਿਹੜਾ ਬੰਦਾ ਮੇਰੇ ਨਾਲ ਜਿਹੜੇ ਲੈ ਜਾਏ ਇਸ ਗੱਲ ਕਰੂਗਾ ਮੈਂ ਉਹਨਾਂ ਨਾਲ ਉਹੀ ਲੈ ਜਾਵਾਂਗਾ ਮੇਰੀ ਇੱਕ ਗੱਲ ਸੁਣ ਲਓ ਮੇਰੀ ਇੱਕ ਗੱਲ ਸੁਣੋ ਹੁਣ ਮੈਂ ਪਹਿਲੇ ਡੀਆਰ ਸਾਹਿਬ ਨਾਲ ਕਰਦਾ ਜਿਹੜੇ ਲੈ ਜਾਏ ਚ ਤੁਸੀਂ ਗੱਲ ਕਰੋਗੇ ਨਾ ਉਸੇ ਨਾਲ ਕਰਾਂਗੇ ਬਿਲਕੁਲ ਠੀਕ ਹੈ ਬਿਲਕੁਲ ਠੀਕ ਹਾਂ ਬਿਲਕੁਲ ਠੀਕ ਹੈ ਜੇ ਤੁਹਾਨੂੰ ਲੱਗਦਾ ਨਾ ਤੁਹਾਡੇ ਇ ਸੈਲਫ ਰਿਸਪੈਕਟ ਹੈ ਤਾਂ ਸਾਡੀ ਸੈਲਫ ਰਿਸਪੈਕਟ ਵੀ ਹੋਣੀ ਹੋਣੀ ਹੈ ਬਿਲਕੁਲ ਠੀਕ ਹੈ ਬਿਲਕੁਲ ਠੀਕ ਹੈ ਜੋ ਕਰਨਾ ਹੈ ਕਰ ਲਓ ਬਿਲਕੁਲ ਠੀਕ ਹੈ ਨਹੀਂ ਮੈਂ ਮੈਂ ਕੋਈ ਫਰੇਟ ਨਹੀਂ ਦਤਾ ਇਹ ਲੋਕਾਂ ਦੀ ਹਿਫਾਜ਼ਤ ਨਹੀਂ ਆ ਲੋਕਾਂ ਨੂੰ ਦਰਦ ਨਹੀਂ ਤੁਸੀਂ ਔਨ ਰਿਕਾਰਡ ਗੱਲ ਕਹੀ ਹੈ ਜੀ ਜੀ ਕੰਪਲੇਨਟ ਤੁਸੀਂ ਦੀ ਔਨ ਰਿਕਾਰਡ ਜਿਹੜੀ ਗੱਲ ਕਹੀ ਆ ਉਹਦੀ ਕੰਪਲੇਨਟ ਦਿਓ ਲੋਕਾਂ ਦੇ ਪ੍ਰੋਬਲਮਾਂ ਦੱਸਿਓ ਲੋਕਾਂ ਨੂੰ ਕਮਰਾ ਨਾ ਕਰੋ ਕੰਪਲੇਨਟ ਦਿਓ ਕਮਰਾ ਨਾ ਕਰੋ ਲੋਕਾਂ ਦੇ ਪ੍ਰੋਬਲਮਾਂ ਕਮਰਾ ਨਾ ਕਰੋ ਮੁਰਦੂ ਜੀ ਜਿਹਦੀ ਕੱਲ ਪਬਲੀਕਲੀ ਕਹੀ ਆ ਉਹਦੀ ਗੱਲ ਤੇ ਖੜੇ ਉੱਤਰੇ ਹੋ ਮੈਂ ਖੜੇ ਉੱਤਰਾਂ ਫੈਕਸ਼ਨ ਫਿਕਰ ਗਿਵਰ ਕੰਪਲੇਨ ਮੈਂ ਕੀ ਕੀ ਕੰਪਲੇਨਟ ਜਿੱਦੇ ਜਿੱਦੇ ਨਾ ਇਹਦੇ ਨਾਲ ਗੱਲ ਹੋਈ ਮੈਂ ਕਹੂੰਗਾ ਵੀ ਉਹ ਕਹਿੰਦੇ ਕੰਪਲੀਟ ਕਰ ਦਿਓ ਤੁਸੀਂ ਮੇਰੇ ਤੇ ਅਲੀਗੇਸ਼ਨ ਲਾਇਆ ਹੈ ਇੱਕ ਪੱਖ ਦੀ ਮਦਦ ਕਰਦੇ ਹੋ ਤੁਸੀਂ ਮੇਰੇ ਤੇ ਅਲੀਗੇਸ਼ਨ ਲਾਇਆ ਉਹ ਤੇ ਖਰੇ ਉੱਤੇ ਖਰੇ ਤਾਂਗੇ ਕੋਆਪਰੇਟਿਵ ਸੋਸਾਇਟੀ ਜੋ ਸਰਕਾਰੀ ਸਭਾ ਚਨਾਥਲ ਕਲਾਂ ਜਿਹਦੇ ਚ ਦੋ ਪਿੰਡ ਚਨਾਥਲ ਕਲਾਂ ਤੇ ਰੁੜਕੀ ਆਉਂਦੇ ਨੇ ਉਹਦੀ ਚੋਣ ਨੂੰ ਲੈ ਕੇ ਲੋਕਾਂ ਨੇ ਜਿਹੜੀ ਗੈਰ ਰਸਮੀ ਚੋਣ ਹੋਈ ਹੈ ਜਿਹਦੇ ਵਿੱਚ ਸਾਰੀਆਂ ਜਿਹੜੀਆਂ ਕਰਨਾ ਚਾਹੀਦਾ ਸੀਗਾ ਚੋਨ ਨੂੰ ਕਰਾਉਣ ਵਾਸਤੇ ਜਿਹੜੀ ਪ੍ਰਕਿਰਿਆ ਲੈਣੀ ਚਾਹੀਦੀ ਸੀ ਪੂਰਾ ਕਾਹਨ ਕੀਤਾ ਗਿਆ ਏ ਔਰ ਚੁੱਪਚੀਪੇ ਇੱਕ ਸ਼ੈੱਲਰ 'ਚ ਬੈਠ ਕੇ ਜਿਹੜੀ ਚੋਨ ਹੋਈ ਉਹਨੂੰ ਲੈ ਕੇ ਦੋਹਾਂ ਪਿੰਡਾਂ 'ਚ ਰੋਸ ਸੀ ਔਰ ਉਹਨੂੰ ਲੈ ਕੇ ਪਹਿਲਾਂ ਵੀ ਮੀਟਿੰਗਾਂ ਹੋਈਆਂ ਟੀਆਰ ਨੂੰ ਜਿਹੜੀ ਹੈਗੀ ਐ ਪਟੀਸ਼ਨ ਦਿੱਤੀ ਗਈ ਈਸੀ ਨੂੰ ਮਿਲਿਆ ਗਿਆ ਔਰ ਸਾਰਿਆਂ ਨੂੰ ਜਿਹੜਾ ਹੈਗਾ ਆ ਉਹਨੂੰ ਰਿਮਾਈਂਡਰ ਦਿੱਤੇ ਗਏ ਫਿਰ ਲੋਕਾਂ ਵੱਲੋਂ ਚੇਤਾਵਨੀ ਦਿੱਤੀ ਗਈ ਕਿ ਅਸੀਂ ਪ੍ਰੋਟੈਸਟ ਕਰਾਂਗੇ ਤੁਸੀਂ ਇਹਦੀ ਚੋਨ ਨੂੰ ਰੱਦ ਕਰੋ ਜਿਹੜੀ ਗੈਰਕਾਨੂੰਨੀ ਹੋਈ ਐ ਕਿਉਂਕਿ ਨਾ ਉਹਦੇ ਵਿੱਚ ਕੋਈ ਕਿਸੇ ਤਰ੍ਹਾਂ ਦੀ ਅਨਾਉਂਸਮੈਂਟ ਹੋਈ ਨਾ ਗੁਰਦੁਆਰਾ ਸਾਹਿਬ ਤੇ ਹੋਈ ਨਾ ਕਿਸੇ ਰੇੜੀ ਰਿਕਸ਼ਾ ਤੇ ਹੋਈ ਨਾ ਕੋਈ ਪੋਸਟਰ ਲਾਇਆ ਗਿਆ ਨਾ ਮੈਂਬਰਾਂ ਨੂੰ ਦੱਸਿਆ ਗਿਆ ਨਾ ਅਖਬਾਰ ਚਕੜਾਇਆ ਗਿਆ ਸਾਰੀ ਪ੍ਰਕਿਰਿਆ ਜਿਹੜੀ ਹੈਗੀ ਹੈ ਉਹਨੂੰ ਛੱਕੇ ਤੇ ਟੰਗ ਔਰ ਉਸ ਤਹਿਤ ਅੱਜ ਜਦੋਂ ਇਹਨਾਂ ਨੇ ਫਿਰੌਦਿਆਂ ਦੀ ਚੋਣ ਸ਼ੁਰੂ ਕਰਤੀ ਪਟੀਸ਼ਨ ਦਾ ਕੋਈ ਜਵਾਬ ਨਹੀਂ ਦਿੱਤਾ ਹੈਗਾ ਜਿਹੜੀ ਹੈਗੀ ਹੈ ਪ੍ਰਸ਼ਾਸਨ ਨੇ ਔਰ ਉਹਦੇ ਤਹਿਤ ਲੋਕਾਂ ਚ ਰੋਸ ਸੀ ਦੋਹੇ ਪਿੰਡਾਂ ਦੇ ਲੋਕਾਂ ਨੇ ਆ ਜਾ ਕੇ ਸੋਸਾਇਟੀ ਦੇ ਅੱਗੇ ਧਰਨਾ ਦਿੱਤਾ ਔਰ ਉਸ ਕਰ ਨਹੀਂ ਦਿੱਤਾ ਹੈ ਤੇ ਅੱਜ ਜਿਹੜਾ ਹੈਗਾ ਆ ਇੱਥੇ ਲੋਕ ਬੈਠੇ ਨੇ ਸਰਕਾਰ ਦੇ ਖਿਲਾਫ ਲੋਕ ਆਪਣੇ ਜੋ ਵੀ ਨਾਰੇਬਾਜੀ ਆਪਣਾ ਬੋਲਣਾ ਜੋ ਵੀ ਇੱਕ ਪ੍ਰੋਟੈਸਟ ਦਾ ਤਰੀਕਾ ਆ ਉਹ ਕਰ ਰਹੇ ਆ। ਸ਼ਾਸਨ ਵੱਲੋਂ ਵੀ ਧਮਾਨ ਦੀ ਤੁਨੋਂ ਥਾਂ ਦੀ ਤੁਹੋਂ ਪੁੱਛਿਆ ਗਿਆ ਮਾਈਕ ਹੋਇਆ ਗਿਆ ਕੀ ਕਹਿਣਾ ਚਾਹਦੇ ਹੋ। ਦੇਖੋ ਪ੍ਰਸ਼ਾਸਨ ਵੱਲੋਂ ਪਹਿਲਾਂ ਤਾਂ ਇੱਕ ਰਾਤ ਪਹਿਲਾਂ ਹੀ ਲੋਕਾਂ ਨੂੰ ਮਤਲਬ ਜਿਹੜੇ ਸੁਨੇਹੇ ਭੇਜਨੇ ਸ਼ੁਰੂ ਕਰ ਦਿੱਤੇ ਕਿ ਤੁਸੀਂ ਦਰਨੇ ਤੇ ਨਹੀਂ ਜਾਣਾ ਤੁਸੀਂ ਪ੍ਰੋਟੈਸਟ ਤੇ ਨਹੀਂ ਜਾਣਾ। ਤੁਹਾਡੇ ਨਾਲ ਉਥੇ ਤੁਹਾਡੇ ਤੇ ਪਰਚੇ ਦਰਜ ਹੋ ਸਕਦੇ ਆ ਤੁਹਾਨੂੰ ਮਤਲਬ ਉਥੇ ਉਹ ਹੋ ਸਕਦਾ ਹੈ ਮਤਲਬ ਤੁਹਾਡੇ ਨੇ ਪੁਲਿਸ ਤੱਕਾ ਕਰਤਾ ਦੀਏ ਤੋਂ ਇਸ ਕਰਕੇ ਲੋਕਾਂ ਨੇ ਪਰ ਲੋਕਾਂ ਦੇ ਵਿੱਚ ਰੋਸ ਹੈ ਔਰ ਲੋਕਾਂ ਨੇ ਆ ਕੇ ਇੱਥੇ ਕਿਹਾ ਫੇਰ ਇੱਥੇ ਆ ਕੇ ਪੁਲਿਸ ਪ੍ਰਸ਼ਾਸਨ ਨੇ ਡੀਐਸਪੀ ਫਟੇਗੜ ਸਾਹਿਬ ਨੇ ਉਹਨੇ ਆ ਕੇ ਇੱਥੇ ਲੋਕਾਂ ਦੇ ਨਾਲ ਨੂੰ ਸਾਈਕੋਲੋਜੀਕਲੀ ਡਰਾ ਕੇ ਉਹਨਾਂ ਨੂੰ ਇਥੋਂ ਸੜਕ ਤੋਂ ਉਠਾਉਣ ਦੀ ਕੋਸ਼ਿਸ਼ ਕੀਤੀ ਅਸੀਂ ਆਏ ਮੇਰੇ ਨਾਲ ਵੀ ਬਹਿਸਬਾਦੀ ਹੋਈ ਸਾਡਾ ਜਿਹੜਾ ਮਾਈਕ ਆਇਆ ਜਿਹਦੇ ਵਿੱਚ ਅਸੀਂ ਬੋਲਣਾ ਸੀਗਾ ਉਹਨੂੰ ਉਥੋਂ ਰਸਤੇ 'ਚੋਂ ਫੜ ਕੇ ਤੇ ਜਿਹੜਾ ਹੈਗਾ ਆ ਉਹਨੂੰ ਰੱਖ ਲਿਆ ਗਿਆ ਕੀ ਕਿਹਾ ਕਿ ਮਾਈਕ ਦੋ ਮਾਈਕ ਨੂੰ ਮਨਾ ਕਰ ਦਿੱਤਾ ਗਿਆ ਕਿ ਪਰਮਿਸ਼ਨ ਨਹੀਂ ਹੈਗੀ ਜਦੋਂ ਕਿ ਧਰਨਿਆਂ ਦੇ ਵਿੱਚ ਮੈਨੂੰ ਨਹੀਂ ਥੰਦੇ ਲੱਗਦੀ ਕਿ ਸ਼ੰਭੂ ਕਿੰਨੀ ਪਰਮਿਸ਼ਨ ਹੈ ਇੱਥੇ ਅਸੀਂ ਸਾਰੇ ਧਰਨੇ ਤੇ ਜਾਂਦੇ ਆ ਜਾਂ ਜਾ ਕੇ ਬੈਠਨੇ ਆ ਮੈਨੂੰ ਇਹ ਨਹੀਂ ਪਤਾ ਲੱਗਦਾ ਕਿ ਡੀਸੀ ਦਫ਼ਤਰ ਅੱਗੇ ਜਿੰਨੇ ਧਰਨੇ ਲੱਗਦੇ ਨੇ ਸਾਰਿਆਂ ਦੀ ਪਰਮਿਸ਼ਨ ਡੀਐਸਪੀ ਸਾਹਿਬ ਦਿੰਦੇ ਨੇ ਕੀ ਮੈਨੂੰ ਜਿੰਨੇ ਵੀ ਧਰਨੇ ਲੱਗਦੇ ਨੇ ਮੁਲਾਜ਼ਮਾਂ ਦੇ ਜਾਂ ਦੂਜਿਆਂ ਦੀ ਪਰਮਿਸ਼ਨਾਂ ਹੁੰਦੀਆਂ ਨੇ ਕੀ ਸਿਰਫ ਇੱਥੇ ਸਾਡੇ ਨਾਲ ਤੱਕਾ ਫਿਰ ਸਾਈਕੋਲੋਜੀਕਲੀ ਸਾਡੇ ਨਾਲ ਵੀ ਮੈਨੂੰ ਵੀ ਜਿਵੇਂ ਇੱਕ ਹੁੰਦਾ ਹੈ ਵੀ ਪਤਾ ਨਹੀਂ ਇਸ ਸ਼ਹਿਰ ਦੇ ਇਹ ਇਹਨਾਂ ਨੂੰ ਉਸ ਤਰੀਕੇ ਨਾਲ ਸਾਈਕੋਲੋਜੀਕਲੀ ਸਾਨੂੰ ਡਰਾਉਣ ਦੀ ਕੋਸ਼ਿਸ਼ ਕੀਤੀ ਕਰਨ ਦੀ ਕੋਸ਼ਿਸ਼ ਕੀਤੀ ਪਰ ਇਹ ਇਹਨਾਂ ਗੱਲਾਂ ਦਾ ਕੋਈ ਫਾਇਦਾ ਅਸੀਂ ਤਾਂ ਇਹਨਾਂ ਚੀਜ਼ਾਂ ਤੋਂ ਹੀ ਨਿਕਲੇ ਹੈਗੇ ਆਂ ਔਰ ਜਿਹੜੇ ਜਿਹੜਾ ਸਾਡਾ ਕਿਸੇ ਵੀ ਚੀਜ਼ ਦੇ ਪ੍ਰੋਟੈਸਟ ਕਰਨਾ ਸਾਡਾ ਡੈਮੋਕਰੈਟਿਕ ਰਾਈਟ ਹੈ ਸੰਵਿਧਾਨਕ ਹੱਕ ਹੈ ਔਰ ਜਦੋਂ ਵੀ ਕੋਈ ਮਲਾਜਮ ਦਾ ਅਫਸਰ ਵਰਦੀ ਤੇ ਵਿੱਚ ਆ ਜਾਂ ਆਪਣੇ ਡਿਊਟੀ ਦੇ ਉੱਤੇ ਆ ਤਾਂ ਉਹਦਾ ਇੱਕ ਆਪਣਾ ਆਪਣਾ ਇੱਕ ਮਰਿਆਦਾ ਆ ਕਿ ਉਹਨੇ ਆਪਣਾ ਕਿਸ ਤਰੀਕੇ ਦੇ ਨਾਲ ਲੋਕਾਂ ਦੇ ਨਾਲ ਗੱਲਬਾਤ ਕਰਨੀ ਹੈ ਕਿਸ ਤਰੀਕੇ ਦੇ ਨਾਲ ਉਹਨੇ ਹੋ ਸਕਦਾ ਆਮ ਉਹ ਆਮ ਵਿਅਕਤੀ ਨਹੀਂ ਹੈਗਾ ਉਹਦੀ ਉਹਦੀ ਇੱਕ ਆਪਣੀ ਮਰਿਆਦਾ ਹੈ ਜੇ ਉਹਨੂੰ ਲੱਗਦਾ ਹੈ ਕਿ ਕੋਈ ਉਹਦੀ ਗੱਲ ਨਹੀਂ ਸੁਣ ਰਿਹਾ ਹੈਗਾ ਤਾਂ ਉਹਨੂੰ ਉਹਦੇ ਵਿੱਚ ਉਹਨੂੰ ਬਹਿਸ ਕਰਨ ਦੀ ਲੋੜ ਨਹੀਂ ਹੁੰਦੀ ਹੈ ਉਹ ਆਪਣਾ ਉਹਦੀ ਵਿੱਚ ਜਿਹੜੀ ਹੈਗੀ ਹੈ ਕੋਈ ਵੀ ਜਿਹੜੀ ਕਾਨੂੰਨੀ ਕਾਰਵਾਈ ਜਾ ਕਰ ਲੈਂਦਾ ਹੈ ਹੈਂ ਜੀ ਉਹ ਇਸ ਕਰਕੇ ਜਿਹੜਾ ਇਹ ਇੱਥੇ ਤੱਕਾ ਕਰਨ ਦੀ ਕੋਸ਼ਿਸ਼ ਹੈ। ਅਗਲੀ ਰਣਨੀਤੀ ਲੋਕਾਂ ਦੇ ਉੱਤੇ ਲੋਕਾਂ ਦੇ ਵਿੱਚ ਬਹੁਤ ਵੱਡਾ ਰੋਸ ਹੈ। ਪੀਐਸਪੀ ਸਾਥੀ ਬਹਿ ਰਿਹਾ ਹੈ ਤੁਸੀਂ ਵੱਡੇ ਉੱਚ ਅਧਿਕਾਰੀਆਂ ਨਾਲ ਗੱਲਬਾਤ ਵੀ ਕਰੋ। ਇਹ ਬਿਲਕੁਲ ਕਹਾਂਗੇ ਦੇਖੋ ਬੜਾ ਵਧੀਆ ਨੌਜਵਾਨ ਚੰਗਾ ਅਫਸਰ ਲੱਗਦਾ ਆ ਪਰ ਵੀ ਜਿਸ ਤਰੀਕੇ ਦੇ ਨਾਲ ਉਹ ਅਗਰੈਸਿਵ ਹੋਣਾ ਆ। ਮਤਲਬ ਉਹ ਜਿਹੜੀ ਚੀਜ਼ ਹੈਗੀ ਹੈ ਉਹ ਚੀਜ਼ ਠੀਕ ਨਹੀਂ ਕਿਉਂਕਿ ਅਸੀਂ ਤਾਂ ਚਲੋ ਫਿਰ ਆਪਣੀ ਉਮਰ ਹੰਡਾਈ ਹੋਈ ਐ ਸਾਡੇ ਕੋਲੇ ਤਜਰਬਾ ਵੀ ਹੈਗਾ ਆ ਇਹ ਅਗਰੈਸਿਵ ਹੋਣਾ ਜਿਹੜਾ ਹੈਗਾ ਆ ਉਹ ਠੀਕ ਨਹੀਂ ਹੁੰਦਾ ਕਿਸੇ ਵੀ ਅਫਸਰ ਦਾ ਔਰ ਸਰਕਾਰਾਂ ਦੇ ਵਿੱਚ ਤੇ ਸਰਕਾਰਾਂ ਤੇ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ ਸਰਕਾਰਾਂ ਦੇ ਵਿੱਚ ਜੇ ਆਪਾਂ ਨੂੰ ਕਿਸੇ ਦੀ ਛਤਰਛਾਇਆ ਆਇਆ ਤੇ ਇਹ ਥੋੜਾ ਜਿਹਾ ਕਿ ਅਸੀਂ ਦੂਜਿਆਂ ਨੂੰ ਉਹ ਕਰਨਾ ਹੈ ਇਹ ਤਾਂ ਸਗੋਂ ਇਹ ਹੁੰਦਾ ਆ ਜਿਹੜੇ ਜਿਹੜੇ ਮੁਲਾਜ਼ਮ ਅਫਸਰ ਹੁੰਦੇ ਨੇ ਉਹਨਾਂ ਨੇ ਸਾਰਿਆਂ ਨੂੰ ਬੈਲੈਂਸ ਬਣਾ ਕੇ ਚੱਲਣਾ ਹੁੰਦਾ ਆ ਔਰ ਸੰਵਿਧਾਨ ਦੇ ਵਿੱਚ ਉਹਨਾਂ ਨੂੰ ਦੱਸਿਆ ਵੀ ਹੀ ਜਾਂਦਾ ਔਰ ਸੰਵਿਧਾਨ ਦੇ ਵਿੱਚ ਉਹਨਾਂ ਦੀਆਂ ਡਿਊਟੀਆਂ ਵੀ ਇਹੀ ਹੁੰਦੀਆਂ ਨੇ ਇੱਕ ਆਮ ਸਿਟੀਜ਼ਨ ਨੂੰ ਵੀ ਉਹੀ ਰਿਸਪੈਕਟ ਦੇਣੀ ਹੈ ਤੇ ਇੱਕ ਚਾਹੇ ਕੋਈ ਐਮਐਲਏ ਆ ਚਾਹੇ ਐਮਪੀ ਆ ਚਾਹੇ ਮੁੱਖ ਮੰਤਰੀ ਆ ਚਾਹੇ ਮੰਤਰੀ ਆ ਪ੍ਰੋਟੋਕਾਲ ਚ ਉਹਦੀ ਪ੍ਰੋਟੋਕਾਲ ਦਾ ਧਿਆਨ ਰੱਖਣਾ ਆ ਪਰ ਉਹਦੇ ਨਾਲ ਨਾਲ ਰਿਸਪੈਕਟ ਜਿਹੜੀ ਹੈਗੀ ਐ ਇੱਕ ਸਿਟੀਜ਼ਨ ਦੀ ਵੀ ਹੋਣੀ ਐ ਤੇ ਪ੍ਰਧਾਨ ਮੰਤਰੀ ਦੀ ਵੀ ਹੋਣੀ ਐ ਤੇ ਜਿਹੜਾ ਇੱਕ ਜਿਹੜੀ ਜਿਹੜੀ ਉਹਨਾਂ ਦੇ ਨਾਲ ਗੱਲਬਾਤ ਕਰਨ ਦਾ ਨਜ਼ਰੀਆ ਆ ਉਹ ਵੀ ਜਿਹੜਾ ਹੈਗਾ ਆ ਉਹ ਪ੍ਰਸ਼ਾਸਨ ਦਾ ਨਜ਼ਰੀਆ ਹਮੇਸ਼ਾ ਜਿਹੜਾ ਹੈਗਾ ਆ ਬਹੁਤ ਸੌਫਟ ਹੁੰਦਾ ਹੈ 16 ਤਰੀਕ ਨੂੰ ਇੱਕ ਡੀਆਰ ਸਾਹਿਬ ਕੋਲ ਪੋਜੀਸ਼ਨ ਪਾ ਕੇ ਆਏ ਸੀਗੇ ਨੋਨੇ ਪਿੰਡਾਂ ਦੇ ਬਹੁਤ ਵਰਸਜਨ ਨਾਲ ਸੀਗੇ। ਉਸ ਦਿਨ ਉਹਨਾਂ ਨੂੰ ਬੇਨਤੀ ਕੀਤੀ ਸੀ ਵੀ ਚੇਤੂ ਜੇਤੀ ਸਮੇਂ 54 ਸਟੇ ਕੀਤਾ ਜਾਵੇ। ਪਰ ਉਹਨਾਂ ਨੇ ਨਾ ਕੋਈ ਕਾਰਵਾਈ ਕਰਦੇ ਹੋਏ ਸਮਾਂ ਆਉਂਦਾ ਦੀ ਬੰਡਵਾਤ ਇਹਨਾਂ ਨੇ ਮੱਤਾ ਪਾ ਗਿਆ ਜੀ ਡੇਟ ਰੱਖੀ ਵੀ ਚੀ ਇਹਨਾਂ ਨੇ। ਕੋਈ ਕਾਰਵਾਈ ਨਹੀਂ ਹੋ ਰਹੀ। ਕੀ ਹੋਇਆ ਫਿਰ ਰੋਜ਼ੀ ਉੱਤੇ ਆ ਗਏ। ਉਸ ਨੇ ਇਹ ਤਾਂ ਕਿ ਟਾਈਮ 10 ਵਜੇ ਦਾ ਟਾਈਮ ਸੀਗਾ। ਅਸੀਂ 9:30 ਪੌਣੇ 10 ਵਜੇ ਰਿਹਾ ਆਏ ਆ। ਬਜ਼ੁਰਗ ਸੋਸਾਇਟੀ ਕੋਈ ਹੈ ਨਹੀਂ ਸੀਗਾ। ਪਹਿਲੇ ਹੀ ਉਹਨਾਂ ਰਿਕਾਰਡ ਲੈ ਕੇ ਚਲੇ ਗਏ ਜੀ। ਮੰਗ ਕਰਦੇ ਹਾਂ ਜੀ। ਮੰਗਦਾ ਸੀ ਇਨਸਾਫ ਦੀ ਮੰਗ ਕਰਦਾ ਚੌਣ ਨੂੰ ਰੱਦ ਕਰਕੇ ਇੰਦਵਾਰ ਨਮੇਸ਼ਰ ਤੋਂ ਲੋਕਤੰਤਰ ਤਰੀਕੇ ਨਾਲ ਕਰਾਈ ਜਾਵੇ